ਹਾਂ ਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਆਪਾਂ ਵੀਡੀਓ ਦਾ ਲੇਟ ਜਿਹੀ ਬਣਾਉਣ ਲੱਗੇ ਆ ਤੇ ਸਾਰੇ ਭਰਾਵਾਂ ਨੂੰ ਬਾਈ ਰਿਕੁਐਸਟ ਹੈ, ਵਿੱਘਾ 2 ਵਿੱਘੇ ਕੋਈ ਵੀ ਤੁਸੀਂ ਬਾਗ ਲਾਓ ਹਨਾ, ਕਿਉਂਕਿ ਇਹਦੇ ਨਾਲ ਇੱਕ ਤਾਂ ਵਾਤਾਵਰਨ ਸਾਫ਼ ਰਹਿਣਾ ਹੈ। ਇੱਕ ਹੁਣ ਸਰਕਾਰ ਨੇ ਪਤਾ ਨਹੀਂ ਕਿਹੜਾ, ਮੈਂ ਤਾਂ ਇੱਕ ਬਿਆਨ ਜਿਹਾ ਸੁਣਿਆ ਸੀ ਪੁੱਠਾ ਜਿਹਾ, ਕਹਿੰਦੇ 12 ਜੁਲਾਈ ਤੱਕ ਦਰਖਤ ਨਹੀਂ ਛਾਂਗਣੇ, ਵੀ 12 ਜੁਲਾਈ ਤੋਂ ਬਾਅਦ ਭਾਈ ਸਾਰਿਆਂ ਨੂੰ ਵੱਢ ਦਈਏ ਇਹਨਾਂ ਨੂੰ। ਤੇ ਆਹ ਦੇਖੋ, ਆਪਾਂ ਨੇ ਵੀ 3 ਕੁ ਵਿੱਘੇ ਨਿੰਬੂਆਂ ਦਾ ਬਾਗ ਲਾਇਆ ਹੋਇਆ ਤੇ ਨਾਲ ਨਾਲ ਆਪਣਾ ਚਰੀ ਬਾਜਰਾ ਜਿਹੜਾ ਪਸ਼ੂਆਂ ਦੀ ਖੁਰਾਕ ਆ, ਉਹ ਹੋਈ ਜਾਂਦੀ ਹੈ। ਆ ਵਿੱਚ ਜਮੀ ਬੀਜੀ ਸੀ, ਹੁਣ ਜਮੀ ਵੱਢ ਦਾਂਗੇ, ਮਾੜਾ ਮੋਟਾ ਵਿੱਚ ਮੱਕੀ ਵਗੈਰਾ ਹੋ ਜੂ ਤੇ ਹਲਦੀ ਵਗੈਰਾ ਲਾ ਲਾਂਗੇ। ਨਾਲੇ ਤਾਂ ਹੋਰ ਫਸਲਾਂ ਹੋਈ ਜਾਂਦੀਆਂ ਨੇ ਘਰ ਦੀਆਂ ਤੇ ਨਾਲੇ ਹੋਈ ਜਾਂਦੇ ਨੇ ਬੂਟੇ, ਪਲੀ ਜਾਣਗੇ ਇਹ। ਜਦੋਂ 3 ਕੁ ਸਾਲ ਦੇ ਹੋ ਗਏ ਤਾਂ ਵਧੀਆ ਇਨਕਮ ਇਹਨਾਂ ਤੋਂ ਸ਼ੁਰੂ ਹੋ ਜਾਣੀ ਹੈ। ਰੇਟ ਤਾਂ ਖੈਰ ਇਹਨਾਂ ਦਾ ਸਰਦੀਆਂ 'ਚ ਆਪਣੇ ਘੱਟ ਹੀ ਮਿਲਦਾ ਹੈ। ਤੇ ਵੱਟਾਂ ਤੇ ਆਪਾਂ ਨੇ ਲਾਤੇ ਅਰਜਨ ਦੇ ਬੂਟੇ। ਆ ਕਰੀਂ ਯਾਰ ਬੂਟਾ ਜਿਹਾ ਨੰਗਾ ਮਾੜਾ ਜਿਹਾ। ਇਹ ਪਤਾ ਨਹੀਂ ਚੱਲੇ ਹੀ ਨਹੀਂ ਐਤਕੀਂ। ਆ ਲਾਗੇ ਫੁੱਟਣਾ ਦੇਖੋ। ਤੇ ਸਾਰੇ ਬਾਈ ਖੇਤਾਂ 'ਚ ਲਾਓ। ਪਹਿਲਾਂ ਕੀ ਹੁੰਦਾ ਸੀ, ਹਰੇਕ ਖੇਤ ਦੇ ਆਲੇ ਦੁਆਲੇ 20, 50, 200 ਬੂਟਾ ਅਗਲੇ ਦਾ ਲਾਇਆ ਹੁੰਦਾ ਸੀ। ਹੁਣ ਤਾਂ ਮੋਟਰਾਂ ਤੇ ਵੀ ਬਾਈ ਛਾਂ 'ਚ ਬੈਠਣ ਜੋਗਾ ਬੂਟਾ ਨਹੀਂ ਕਿਤੇ ਮਿਲਦਾ ਹਨਾ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣੀਆਂ ਆਪਣੀਆਂ ਮੋਟਰਾਂ ਤੇ ਘੱਟੋ ਘੱਟ 20-20 ਦਰਖਤ ਲਾਓ। ਸਰਕਾਰ ਤਾਂ 5-10 ਕਹਿ ਰਹੀ ਹੈ ਵੀ 5-10 ਬੂਟੇ ਲੱਗੇ ਹੋਣੇ ਚਾਹੀਦੇ ਨੇ ਤਾਂ ਮੋਟਰ ਦਾ ਕਨੈਕਸ਼ਨ ਰਹੂ। ਮੇਰੇ ਹਿਸਾਬ ਨਾਲ ਬਾਈ ਘੱਟੋ ਘੱਟ 50 ਜਾਂ 100 ਬੂਟੇ ਦਾ, 50 ਦਾ ਤਾਂ ਦੇਣਾ ਚਾਹੀਦਾ ਜਾਂ ਕਿੱਲਿਆਂ ਦੇ ਹਿਸਾਬ ਨਾਲ ਦੇਣਾ ਚਾਹੀਦਾ। ਵੀ ਜਿਹਦੇ ਕੋਲ 4 ਕਿੱਲੇ ਨੇ ਉਹਦੇ 20 ਬੂਟੇ, ਜਿਹਦੇ ਕੋਲ 6 ਕਿੱਲੇ ਨੇ ਉਹ 30 ਬੂਟੇ ਲਾਵੇ। ਇੱਧਰ ਲੰਘ ਜਾਂਗੇ। ਤੇ ਜਿਹਦੇ ਕੋਲੇ 10 ਕਿੱਲੇ ਨੇ ਉਹ ਆਪਣਾ 50-60 ਬੂਟੇ, ਇਦਾਂ ਮਤਲਬ ਜ਼ਮੀਨ ਦੇ ਹਿਸਾਬ ਨਾਲ ਬੂਟਿਆਂ ਦਾ ਟਾਰਗੇਟ ਦੇਣਾ ਚਾਹੀਦਾ ਹਰੇਕ ਬੰਦੇ ਨੂੰ। ਤੇ ਆਹ ਆਪਾਂ ਨੇ ਗੱਠੇ ਲਾਤੇ ਸੀ ਨਿੰਬੂਆਂ 'ਚ। ਨਾਲੇ ਤਾਂ ਇਹਨਾਂ 'ਚ ਹੋਰ ਫਸਲਾਂ ਹੋ ਜਾਂਦੀਆਂ ਨੇ ਜਦੋਂ ਆਪਣਾ ਕੋਈ ਬਾਗ ਲਾਇਆ ਹੁੰਦਾ। ਆ ਤਕਰੀਬਨ ਵਿੱਘਾ ਤੋਂ ਥੋੜਾ ਜਿਹਾ ਘੱਟ ਹੋਊਗਾ ਥਾਂ ਵਿੱਘੇ ਤੋਂ, ਇਹਦੇ 'ਚ ਆਪਾਂ ਨੇ ਗੱਠੇ ਲਾਤੇ ਸੀ। ਇਹ ਆਪਣਾ ਵੀ ਕੰਮ ਚੱਲੂ, ਚਾਰ ਭਰਾਵਾਂ ਦਾ, ਹੋਰ ਦਾ ਵੀ ਸਰੂ ਹਨਾ। ਤੇ ਵਿੱਚੇ ਸਰੋਂ ਸਰੋਂ ਹੋ ਗਈ ਤੇ ਇਹ ਫਸਲਾਂ ਨਾਲ ਨਾਲ ਹੁੰਦੀਆਂ ਰਹਿੰਦੀਆਂ ਨੇ।
ਤੇ ਬਾਕੀ ਬਾਈ ਜਿਹੜਾ ਘਾਹ ਫੂਸ ਹੁੰਦਾ ਤਾਂ ਜਿੰਨਾ ਚਿਰ ਅੱਗ ਲਾਉਣੀ ਜਦੋਂ ਬੰਦ ਹੋ ਗਈ ਆਪਣੇ ਨਾਲ, ਇਹ ਤਾਂ ਵਧੀ ਜਾਣਾ ਹਜੇ। ਹਜੇ ਤਾਂ ਸ਼ੁਰੂਆਤ ਹੈ ਇਹਦੀ। ਇਹ ਹੋਣੇ ਨੇ 5-4 ਸਾਲ ਨੂੰ ਆਪਣੇ ਅਨੰਦਪੁਰ ਸਾਹਿਬ ਵਾਲੇ ਏਰੀਏ ਵਾਲੇ ਹਾਲਾਤ। ਆ ਦੇਖੋ, ਆ ਗੱਠੇ ਲਾਏ ਹੋਏ ਨੇ ਇਹਨਾਂ ਦੀ, ਹੁਣ ਕੱਲ ਤੋਂ ਗੁੱਡ ਗਡਾਈ ਜਿਹੜੀ ਹੈਗੀ ਸ਼ੁਰੂ ਹੋ ਜਾਣੀ ਹੈ। ਤੇ ਆ ਵਿੱਚੇ ਹੋ ਗਏ ਪੱਠੇ ਐਤਕੀ, ਅਗਲੇ ਸਾਲ ਰੱਖਾਂਗੇ ਇਹਨਾਂ ਨੂੰ ਫ੍ਰੀ। ਤੇ ਜਿਹਦਾ ਜਿਹਦਾ ਬਾਈ ਕਿੰਨੇ ਕਿੰਨੇ ਬੂਟੇ ਨੇ ਮੋਟਰਾਂ ਤੇ ਆਪਣੇ, ਦੱਸਿਓ ਕਮੈਂਟ ਕਰਕੇ ਹਨਾ, ਵੀ ਕਿਸ ਕਿਸ ਬੰਦੇ ਦੇ ਬਾਈ ਦੇ ਕਿੰਨੇ ਕਿੰਨੇ ਬੂਟੇ ਲਾਏ ਹੋਏ ਨੇ ਮੋਟਰ ਤੇ। ਆਪਣੀ ਮੋਟਰ ਤੇ ਹੈਗੇ 8-9 ਬੂਟੇ ਤੇ 160 ਬੂਟਾ ਆਪਣਾ, 163 ਬੂਟੇ ਲੱਗੇ ਹੋਏ ਨੇ ਆਪਣੇ ਨਿੰਬੂਆਂ ਦੇ, ਜਿਹਦੇ ਵਿੱਚ ਤਿੰਨ ਚਾਰ ਅੰਜੀਰ ਦੇ ਨੇ, ਦੋ ਹੈਗੇ ਆੜੂ ਦੇ, ਤਿੰਨ ਅਮਰੂਦਾਂ ਦੇ ਬੂਟੇ ਨੇ, ਇੱਕ ਨਿੰਮ ਹੈ, ਪੰਜ ਸੱਤ ਡੇਕਾਂ ਨੇ ਆਪਣੇ ਖੇਤ ਦੇ ਵਿੱਚ। ਧੰਨਵਾਦ ਜੀ।